ਓਏ ਇੱਥੇ ਵਿਹਲਾ ਬੈਠਾ ਫੋਨ ਚਲਾਈ ਨਾ, ਬੀਬੀ ਕਹਿੰਦੀ ਫੋਨ ਲਾਈ ਤੇ ਦੁੱਧ ਪਾਇਆ।
ਚੋਤਾ ਦੁੱਧ?
ਹੋਰ ਉਹ ਮੈਨੂੰ ਫੋਨ ਲਾਈ ਜਾਂਦੀ ਆ।
ਜਾਨਾ।
ਮੋਟਰਸਾਈਕਲ ਲੈ ਜੀ।
ਆ ਲੈ ਬਈ।
ਉਹ ਫੈਟ ਨੂੰ ਕੀ ਕਰੀ ਬੇਟਾ, ਫੈਟ ਹੀ ਦੋ ਜ਼ੀਰੋ ਆਈ ਜਾਂਦਾ, ਬਾਕੀ ਸਾਰਾ ਪਾਣੀ ਵਿਖਾਈ ਜਾਂਦੀ ਆ।
ਉਹ ਭਰਾਵਾ, ਤੇਰੀ ਮਸ਼ੀਨ 'ਚ ਖਰਾਬੀ ਹੋਊਗੀ। ਡੂਢ ਕਿਲੋ ਤਾਂ ਦੁੱਧ ਹੈ, ਬਹੁਤ ਕੁਆਂਟਲਾ ਵੀ ਮੈਂ ਪਾਣੀ ਪਾ ਲਿਆਉਂਗਾ, ਦੁਬਾਰਾ ਕੱਢ।
ਲੈ ਦੁਬਾਰਾ ਉਹੀ ਕੁਝ ਫੇਰ ਦਿਖਾਈ ਜਾਂਦੀ ਆ।
ਖੜ ਜਾ ਯਾਰ, ਲੈ ਮੈਂ ਬੀਬੀ ਨਾਲ ਗੱਲ ਕਰਦਾ ਹੈਂਡ ਫ੍ਰੀ ਕਰਕੇ ਫੋਨ।
ਲਾ ਲਾ ਪੁੱਛ ਘਰੇ।
ਹੈਲੋ, ਆ ਬੀਬੀ, ਦੁੱਧ ਨੂੰ ਕੀ ਹੋਇਆ? ਅੱਜ ਦੋ ਜ਼ੀਰੋ ਹੀ ਫੈਂਟ ਆਈ ਆ।
ਕੁੱਤਿਆ, ਦੁੱਧ ਤਾਂ ਉਹ ਲੈ ਗਿਆ ਚੱਕ ਕੇ ਜਿਹੜਾ ਵਿਆਹ ਵਾਲਿਆਂ ਦੇ ਘਰੇ ਦੇਣਾ ਸੀ। ਇਹਦੀ ਫੈਂਟ ਸਵਾਹ ਹੋਣੀ ਆ, ਅੱਧਾ ਤਾਂ ਪਾਣੀ ਆ ਇਹਦੇ ਚ।
ਭੁਲੇਖਾ ਲੱਗ ਗਿਆ ਯਾਰ।
ਡੇਢ ਕਿਲੋ ਦੁੱਧ ਫੜਾਉਣਾ ਅਗਲੇ ਦੇ ਘਰੇ, ਕਿਲੋ ਵਿੱਚ ਪਾਣੀ ਪਾਈ ਬੈਠਾ। ਤੇਰੀ ਕੱਚੀ ਲੱਸੀ ਨਾਲ ਤਾਂ ਅਗਲਾ ਬਣਾਈ ਬੈਠਾ ਚਮਚਮ। ਤੇਰੇ ਵਰਗੇ ਹੱਥ ਨੇ ਦਾਲ ਨਾਲ ਡੋਲਣੀ ਟਾਈਮ ਨਾਲ ਹੀ ਭਰ ਲਿਆਉਂਦੇ ਆ, ਅਗਲੇ ਦੇ ਪ੍ਰਾਹੁਣਿਆਂ ਨੂੰ ਭਾਵੇਂ ਚਾਰ ਨਾਲ ਰੋਟੀ ਖਾਣੀ ਪਵੇ।